ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਣੀ ਕਣਕ ਦੀ ਵੀਡੀਓ ਪਾਉਣ ਲੱਗਿਆ, ਜਿਹੜੀ ਆਪਾਂ ਪਰਾਲੀ ਵਿੱਚੇ ਨੱਪੀ ਸੀਗੀ ਸਾਰੀ ਦੀ ਸਾਰੀ, ਰੋਟਾਵੇਟਰ ਮਾਰ ਕੇ ਉੱਤੋਂ ਪਾਣੀ ਲਾ ਕੇ ਔਰ ਫਿਰ ਸੁਪਰ ਸੀਡਰ ਨਾਲ ਹੀ ਬੀਜਤੀ ਸੀ। ਬੱਤਰ ਆਏ ਤੋਂ ਸੁਪਰ ਸੀਡਰ ਨਾਲ ਬੀਜੀ ਸੀਗੀ। ਕੋਈ ਤਵੀਆਂ ਨਹੀਂ ਮਾਰੀਆਂ ਸੀ, ਕੋਈ ਕੁਛ ਨਹੀਂ ਕੀਤਾ, ਉਵੇਂ ਦੇ ਉਵੇਂ ਜਿਵੇਂ ਵਾਹਣ ਸੈੱਟ ਹੈਗਾ ਸੀ ਉਵੇਂ ਹੀ ਆਪਾਂ ਬੀਜਤਾ ਸੀਗਾ ਜੀ। ਤਾਂ ਕਣਕ ਬਹੁਤ ਸੋਹਣੀ ਹੈ ਜੀ, ਬਿਨਾਂ Dap ਤੋਂ ਹੈ। ਸਿਰਫ ਡੇਢ ਗੱਟਾ ਜਿਹੜਾ ਆਪਾਂ ਸੁਪਰ ਦਾ ਪਿਆ ਸੀ, ਆਪਾਂ ਪੌਣੇ ਦੋ ਸੀਗੇ, ਪਰ ਥੋੜ੍ਹਾ ਜਿਹਾ ਮਿਸਕੈਲਕੂਲੇਸ਼ਨ ਕਰਕੇ ਸੁਪਰ ਸੀਡਰ ਦੀ ਆਪਣਾ ਡੇਢ ਗੱਟਾ ਹੀ ਪਿਆ। ਠੀਕ ਹੈ ਜੀ। ਤੇ ਕਣਕ ਬਹੁਤ ਸੋਹਣੀ ਹੈ, ਜਰਮੀਨੇਸ਼ਨ ਵੀ ਸੋਹਣੀ ਹੈ। ਕੋਈ ਉਹ ਆਪਾਂ ਕਹਿ ਸਕਦੇ ਹਾਂ ਵੀ ਜਿਵੇਂ ਸੁੰਡੀ ਫੇਸਬੁੱਕ 'ਤੇ ਬਹੁਤ ਪਈ ਵੀ ਹੈ, ਉਹ ਹੈ ਨਹੀਂ ਗੀ। ਤੇ ਬਸ ਇਹਦੇ ਵਿੱਚ ਇੱਕ ਇਹੀ ਹੈ ਵੀ ਇਹ ਥੋੜ੍ਹੀ ਜਿਹੀ ਆਪਣੇ ਤੋਂ ਗਿੱਲਾ ਵੱਤ ਛੇੜਿਆ ਗਿਆ ਸੀ। ਗਿੱਲੇ ਵੱਤ ਛੇੜਨ ਕਰਕੇ ਇਹਦੇ ਵਿੱਚ ਨਾ ਤੁਹਾਨੂੰ ਵੀਡੀਓ 'ਚ ਦਿਸਦਾ ਹੋਊਗਾ ਜਿਵੇਂ ਆਹ ਘਾਹ ਵੀ, ਯਾਨੀ ਕਿ ਨਾਲ ਹੀ ਰਲਦਾ ਹੀ ਤੁਰਿਆ ਆਉਂਦਾ, ਵੀ ਸਪਰੇਅ ਟਾਈਮ 'ਤੇ ਕਰਨੀ ਪਊਗੀ ਇਹਨੂੰ ਪੂਰੇ ਟਾਈਮ 'ਤੇ। ਆਹ ਦੇਖਿਓ, ਬਾਕੀ ਕਣਕ ਬਹੁਤ ਸੋਹਣੀ ਹੈ। ਅੱਜ ਤਕਰੀਬਨ ਇਹ ਹੋ ਗਈ ਹੈ ਨੌ ਤਰੀਕ ਅੱਜ, ਹਾਂ ਚੌਦਾਂ ਤੋਂ ਪੰਦਰਾਂ ਦਿਨਾਂ ਦੀ ਕਣਕ ਹੈ ਜੀ ਇਹ ਸਾਰੀ ਦੀ ਸਾਰੀ। ਮੋਟਰ ਦੇ ਪਾਣੀ ਨਾਲ ਹੀ ਰੌਣੀ ਕੀਤੀ ਸੀ, ਆਪਣੀ ਨਹਿਰ ਦਾ ਨਹੀਂ ਸੀ ਲੱਗਿਆਗਾ। ਤੇ ਸੋਹਣੀ ਉੱਗੀ ਵੀ ਹੈ। ਕਈ ਥਾਵਾਂ ਤੇ ਜਿਵੇਂ ਵੱਡੀਆਂ ਦੋਗੀਆਂ ਸੀ, ਥੋੜ੍ਹਾ ਜਿਹਾ ਪਲੱਤਣ ਹੈਗਾ ਇਹਦੇ ਵਿੱਚ ਕਣਕ ਦੇ ਪੱਤਿਆਂ ਤੇ। ਤੇ ਉਹਦਾ ਇੱਕ ਕਾਰਨ ਇੱਕ ਇਹ ਵੀ ਹੈ ਵੀ ਆਪਾਂ ਨਾਈਟ੍ਰੋਜਨ ਨਹੀਂ ਸੀ ਪਾਈ ਥੱਲੇ, ਯਾਨੀ ਕਿ ਯੂਰੀਆ ਨਹੀਂ ਸੀ ਪਾਈ ਗੀ ਜਿਹੜੀ ਜ਼ਰੂਰੀ ਚਾਹੀਦੀ ਹੈ, ਕਿਉਂਕਿ ਇਹਨੂੰ ਜਦੋਂ ਆਪਣੇ ਪਰਾਲੀ ਗਲਦੀ ਹੈ ਤਾਂ ਉਹ ਬਹੁਤ ਜ਼ਿਆਦਾ ਉਹ ਭਾਲਦੀ ਹੈ, ਨਾਈਟ੍ਰੋਜਨ ਭਾਲਦੀ ਹੈ। ਨਾਈਟ੍ਰੋਜਨ ਇਹਨੂੰ ਸਭ ਤੋਂ ਵੱਧ ਚਾਹੀਦੀ ਹੁੰਦੀ ਹੈ। ਉਹ ਕਮੀ ਰਹਿ ਗਈ, ਨੈਕਸਟ ਟਾਈਮ ਉਹ ਵੀ ਕੱਢਾਂਗੇ, ਪ੍ਰੋਪਰ ਸਾਰਾ ਕਰਾਂਗੇ ਸੈੱਟ ਇਹਦਾ। ਤੇ ਇਹ ਆਪਣਾ ਜੀ ਪਰਾਲੀ ਨੱਪਣ 'ਤੇ ਖਰਚਾ ਆਇਆ ਸੀਗਾ ਛੇ ਸੌ ਰੁਪਈਆ ਰੋਟਾਵੇਟਰ ਦਾ, ਯਾਨੀ ਕਿ ਛੇ ਛੇ ਲੀਟਰ ਤੇਲ ਲੱਗਿਆ ਸੀਗਾ ਜੀ ਰੋਟਾਵੇਟਰ ਦਾ। ਰੋਟਾਵੇਟਰ ਮਾਰਿਆ ਸੀ ਆਪਾਂ ਮੀਡੀਅਮ ਪਹਿਲੇ 'ਚ, ਜਿੱਥੇ ਵੱਡੀਆਂ ਢੇਰੀਆਂ ਸੀ ਜ਼ਿਆਦੀਆਂ ਵਿੱਚ ਕੰਬਾਈਨ ਨੇ ਜ਼ਿਆਦਾ ਮਾਲ ਸਿੱਟਿਆ ਸੀ, ਉਹ ਆਪਾਂ ਤਕਰੀਬਨ ਵੀ ਤੀਜੇ ਲੋ 'ਚ ਤੀਜੇ ਲੋ 'ਚ ਜਾਂ ਕਦੀ ਕਿਤੇ 'ਚ ਪਹਿਲੇ ਮੀਡੀਅਮ 'ਚ ਐਂ ਚੱਲਿਆ ਜੀ। ਤੇ ਛੇ ਲੀਟਰ ਤੇਲ ਬਿਜਾਈ 'ਤੇ ਲੱਗਿਆ ਜੀ ਆਪਣਾ ਪਰ ਏਕੜ ਇੱਕੋ ਕਿੱਲੇ ਦਾ।
ਕਿੱਲੇ ਦੇ ਹਿਸਾਬ ਤੇ ਛੇ ਲੀਟਰ ਤੇਲ ਲੱਗਿਆ, ਯਾਨੀ ਕਿ ਮੰਨ ਕੇ ਚੱਲੋ ਵੀ ਸਾਢੇ ਕੁ ਪੰਜ, ਸਾਢੇ ਗਿਆਰਾਂ ਕੁ ਸੌ ਰੁਪਏ ਦੇ ਵਿੱਚ ਆਪਣਾ ਵੀ ਪਰਾਲੀ ਦਾ ਜੇ ਕਹਿ ਦਈਏ ਬਾਈ ਤਾਂ ਹੱਲ ਹੋਇਆ। ਔਰ ਝੋਨਾ ਵੀ ਚੰਗਾ ਭਾਰਾ ਸੀ, ਇੱਕ ਸੌ ਛੱਬੀ ਸੀ ਵੈਸੇ ਵੈਰਾਈਟੀ ਇਹ, ਪਰ ਠੀਕ ਤਕੜਾ ਝੋਨਾ ਸੀਗਾ, ਕੋਈ ਐਡਾ ਮਾੜਾ ਵੀ ਨਹੀਂ ਸੀਗਾ। ਸਾਰੀ ਪਰਾਲੀ ਵੀ ਆਪਾਂ ਕੋਈ ਵਿੱਚ ਉਹ ਨਹੀਂ ਕੀਤਾ ਵੀ ਚਕਾਈ ਹੋਵੇ ਜਾਂ ਕੁਛ ਵੀ ਹੈ, ਸਾਰੀ ਦੀ ਸਾਰੀ ਬਾਈ ਉਵੇਂ ਹੀ ਕੰਬਾਈਨ ਦੀ ਵੱਢੀ ਹੋਈ ਸਿੱਧੀ ਡਾਇਰੈਕਟ ਵਿੱਚ। YouTube 'ਤੇ ਵੀਡੀਓ ਪਾਈ ਸੀ, ਇੱਕ ਸਾਈਡ 'ਤੇ ਗੇੜਾ ਲਾ ਕੇ ਕੱਦੂ ਦਾ ਕੱਦੂ ਕਰਕੇ, ਤਾਂ ਇੱਕ ਸਾਈਡ 'ਤੇ ਆਪਾਂ ਉਵੇਂ ਹੀ ਸਿੱਧਾ ਹੀ ਕੀਤਾ ਸੀ, ਪਾਣੀ ਛੱਡ ਕੇ ਕੱਦੂ ਕੀਤਾ ਸੀ ਗੇੜਾ ਕਿ ਇੱਕ ਲੰਮਾ, ਤੇ ਇੱਕ ਆਪਾਂ ਵੈਸੇ ਕਰਕੇ ਪਾਈ ਸੀ, ਉਹਦੇ 'ਤੇ ਵੀ ਬਹੁਤ ਸਫਾਈ ਆਈ ਸੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।